ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਇਹਨੂੰ ਤਾਂ ਤੁਸੀਂ ਜਾਣਦੇ ਹੋਵੋਗੇ, ਨਾਮ ਪੜ੍ਹ ਲਿਓ, ਮੈਂ ਇੱਥੇ ਲਿਖ ਦੂੰਗਾ। ਉਹ ਕੈਪਸੂਲ ਹੈ ਇਹ। ਮੈਂ ਵੇਚਦਾ ਨਹੀਂ ਹੈਗਾ, ਨਾ ਮੈਂ ਖਾਂਦਾ, ਨਾ ਮੈਂ ਸਪਲਾਇਰ ਹਾਂ। ਇਹ ਮੇਰਾ ਇੱਕ ਦੋਸਤ ਇਹਦੀ ਦਲਦਲ ਦੇ ਵਿੱਚ ਫਸਿਆ ਹੋਇਆ। ਉਹਨੂੰ ਮੈਂ ਇਸ ਦਲਦਲ ਚੋਂ ਕੱਢਣ ਵਾਸਤੇ ਬਹੁਤ ਕੁਝ ਕੀਤਾ, ਹਜੇ ਵੀ ਕਰ ਰਿਹਾ, ਉਹਨੂੰ ਕੱਢ ਕੇ ਰਹੂੰਗਾ। ਅਤੇ ਮੈਂ ਬਹੁਤ ਕੁਝ ਐਨਾਲਾਈਸਿਸ ਕੀਤਾ ਦੋਸਤੋ। ਬਹੁਤ ਥਾਵਾਂ 'ਤੇ ਛਾਪੇ ਪੈ ਰਹੇ ਨੇ, ਤੁਹਾਨੂੰ ਪਤਾ ਵੀ ਸਖਤਾਈ ਕੀਤੀ ਹੈ ਪੁਲਿਸ ਨੇ, ਪਰ ਜਿੰਨੀ ਮਰਜ਼ੀ ਪੁਲਿਸ ਸਖਤਾਈ ਕਰ ਲਵੇ, ਬਲੈਕ 'ਚ ਇਹ ਸ਼ਰੇਆਮ ਵਿਕ ਰਿਹਾ ਗਾ। ਪੈਂਚਰ ਲਾਉਣ ਵਾਲੇ ਤੋਂ ਲੈ ਕੇ ਕਰਿਆਨੇ ਦੀ ਦੁਕਾਨ ਵਾਲੇ ਤੋਂ ਲੈ ਕੇ ਸਬਜ਼ੀ ਵਾਲੇ ਤੋਂ ਲੈ ਕੇ, ਮਤਲਬ ਹਰ ਛੋਟਾ ਵੱਡਾ ਵਪਾਰੀ ਇਹਨੂੰ ਵੇਚ ਰਿਹਾ ਮੈਡੀਕਲ ਵਾਲੇ ਤੋਂ ਬਿਨਾਂ ਬਿਨਾਂ। ਮੈਡੀਕਲ ਵਾਲੇ ਰੋਜ਼ ਫੜੇ ਜਾ ਰਹੇ ਨੇ, ਤੁਸੀਂ ਦੇਖਦੇ ਹੋ। ਦੋਸਤੋ, ਇਹ 'ਤੇ ਸਖਤਾਈ ਹੋ ਰਹੀ ਹੈ, ਫਿਰ ਵੀ ਇਹ ਵਿਕ ਰਿਹਾ, ਧੜਾ ਧੜ ਵਿਕ ਰਿਹਾ। ਇੱਕ ਲਾਲ ਜਿਹੇ ਰੰਗ ਦੇ ਠੰਡੇ ਦੇ ਵਿੱਚ ਪਾ ਕੇ, ਇੱਥੇ ਨਾਮ ਲਿਖ ਦੂੰਗਾ, ਉਹਦੇ ਵਿੱਚ ਪਾ ਕੇ ਲੋਕ ਪੀ ਰਹੇ ਨੇ। ਬੜਾ ਦੁੱਖ ਹੁੰਦਾ ਦੇਖ ਕੇ ਦੋਸਤੋ। ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੇ ਮੁੰਡੇ ਇਹਦਾ ਸੇਵਨ ਕਰ ਰਹੇ ਨੇ। ਮੈਂ ਵਾਰ-ਵਾਰ ਤਾਂ ਦਿਖਾ ਰਿਹਾ, ਤੁਸੀਂ ਆਪਣੇ ਬੱਚਿਆਂ ਨੂੰ ਇਹ ਤੋਂ ਬਚਾਉਣਾ ਗਾ। ਇੱਕ ਇੱਕ ਬੱਚਾ ਹਰੇਕ ਦੇ ਪੰਜਾਬ ਦੇ ਵਿੱਚ ਜ਼ਿਆਦਾਤਰ ਫੈਮਲੀਆਂ ਦੇ ਇੱਕ ਇੱਕ ਹੀ ਬੱਚਾ, ਅਤੇ ਉਹ ਇਸ ਦੀ ਚਪੇਟ 'ਚ ਆ ਰਿਹਾ ਦੋਸਤੋ। ਇਸ ਕਰਕੇ ਮੈਂ ਅੱਜ ਸੋਚਿਆ ਵੀ ਇਹਦੇ ਉੱਪਰ ਪੂਰਾ ਐਨਾਲਾਈਸਿਸ ਵੀਡੀਓ ਬਣਾਇਆ ਜਾਵੇ। ਤਿੰਨ ਪੁਆਇੰਟ ਨੇ ਜਿਨ੍ਹਾਂ ਕਾਰਨਾਂ ਕਰਕੇ ਲੋਕ ਇਸ ਦਲਦਲ ਦੇ ਵਿੱਚ ਫਸਦੇ ਆ। ਤੁਸੀਂ ਦੇਖਿਆ ਹੋਣਾ ਵੀ ਬਹੁਤ ਨਸ਼ੇੜੀ ਨੇ ਜਿਹੜੇ ਇਹਦਾ ਇਸਤੇਮਾਲ ਕਰਦੇ ਨੇ, ਬਹੁਤ ਵੇਚਦੇ ਨੇ, ਦਲਾਲ ਨੇ, ਬੜਾ ਕੁਛ ਹੁੰਦਾ। ਪਰ ਜਿਹੜਾ ਇਹਦਾ ਮੁੱਖ ਕਾਰਨ ਹੈ, ਉਹਨੂੰ ਮੈਂ ਤਿੰਨ ਪੁਆਇੰਟਾਂ ਦੇ ਵਿੱਚ ਡਿਵਾਈਡ ਕੀਤਾ। ਉਹ ਵੀਡੀਓ ਦੇ ਅੰਤ ਤੱਕ ਤੁਹਾਨੂੰ ਪਤਾ ਲੱਗ ਜਾਊਗਾ। ਅਤੇ ਮਾਤਾਵਾਂ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਹੈੱਡਫੋਨ ਲਾ ਕੇ ਵੀਡੀਓ ਸੁਣਿਓ। ਕੋਈ ਆਪੱਤੀਜਨਕ ਗੱਲ ਤਾਂ ਨਹੀਂ ਹੈਗੀ, ਪਰ ਫਿਰ ਵੀ ਇੱਕ ਪੁਆਇੰਟ ਆ ਜਿਹੜਾ ਉਹ ਬੜਾ ਆਪੱਤੀਜਨਕ ਹੈ, ਕਿਉਂਕਿ ਉਹਦੇ ਉੱਪਰ ਜਿਹੜੀ ਸਮਾਜ ਦੇ ਵਿੱਚ ਉਹ ਸਿੱਖਿਆ ਨਹੀਂ ਦਿੱਤੀ ਜਾਂਦੀ, ਐਜੂਕੇਸ਼ਨ ਨਹੀਂ ਦਿੱਤੀ ਜਾਂਦੀ। ਮੈਂ ਕੋਸ਼ਿਸ਼ ਕਰੂੰਗਾ ਥੋੜ੍ਹਾ ਜਿਹਾ ਉਸ ਪੁਆਇੰਟ ਬਾਰੇ ਚਾਨਣਾ ਪਾਉਣ ਦੀ। ਦੋਸਤੋ, ਪਹਿਲਾ ਪੁਆਇੰਟ ਜਿਹੜਾ ਲੋਕ ਇਹਦਾ ਸੇਵਨ ਕਰਦੇ ਆ, ਵੈਸੇ ਬਹੁਤ ਸਾਰੇ ਪੁਆਇੰਟ ਨੇ, ਜਿਵੇਂ ਕਿ ਇੱਕ ਛੋਟਾ ਜਿਹਾ ਪੁਆਇੰਟ ਇਹ ਵੀ ਆ ਕਿ ਸਸਤਾ ਹੈ, ਮਤਲਬ ਬਾਕੀ ਨਸ਼ਿਆਂ ਦੇ ਮੁਕਾਬਲੇ ਸਸਤਾ ਹੈ। ਕਈ ਮੇਰੇ ਯਾਰ ਦੋਸਤ ਸ਼ਰਾਬ ਦੀ ਬੋਤਲ ਪੀਂਦੇ ਸੀ, ਪਰ ਉਹ ਤਿੰਨ ਚਾਰ ਸੌ ਦੀ ਸ਼ਰਾਬ ਪੀਂਦੇ ਸੀ, ਹੁਣ ਉਹ ਦੋ ਕੁ ਸੌ ਨਾਲ ਸਾਰ ਲੈਂਦੇ ਨੇ। ਮਤਲਬ ਚਾਰ ਪੰਜ ਉਹ ਲਾਲ ਰੰਗ ਦੇ ਉਹ ਠੰਡੇ ਲੈ ਲੈਂਦੇ ਨੇ ਅਤੇ ਚਾਰ ਪੰਜ ਆਹ ਲੈ ਲੈਂਦੇ ਨੇ, ਦੋ ਕੁ ਸੌ 'ਚ ਉਹਨਾਂ ਦਾ ਸਰ ਜਾਂਦਾ। ਅਤੇ ਇੱਕ ਛੋਟਾ ਪੁਆਇੰਟ ਆ, ਪਰ ਇਸ ਤੋਂ ਵੱਡਾ ਪੁਆਇੰਟ ਜਿਹੜਾ ਫਸਟ ਪੁਆਇੰਟ ਆ, ਉਹ ਇਹ ਆ ਕਿ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਨਵੇਂ ਮੁੰਡੇ, ਉਹਨਾਂ ਦਾ ਜਿਹੜਾ ਸੁਭਾਅ ਗਾ ਉਹ ਉਤੇਜਨਾ ਵਾਲਾ ਹੈ। ਵੀਡੀਓਜ਼ ਦੇਖ ਦੇਖ ਕੇ, ਗਾਣੇ ਸੁਣ ਸੁਣ ਕੇ ਸੁਭਾਅ ਉਤੇਜਕ ਹੈ, ਖਤਰਨਾਕ ਸੁਭਾਅ ਗਾ, ਅਤੇ ਲੜਨਾ ਝਗੜਨਾ ਉਹਨਾਂ ਦੇ ਸੁਭਾਅ ਦੇ ਵਿੱਚ ਆਮ ਹੀ ਹੋ ਚੁੱਕਿਆ।
ਅਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਲਾ ਦਿੱਤਾ ਜਾਂਦਾ ਉਹਨਾਂ ਦੇ ਕੁਝ ਮਿੱਤਰਾਂ ਦੋਸਤਾਂ ਦੁਆਰਾ ਕਿ ਤੁਸੀਂ ਜਦੋਂ ਇਹਦਾ ਸੇਵਨ ਕਰੋਗੇ ਤਾਂ ਤੁਸੀਂ ਬਾਹੂਬਲੀ ਬਣ ਜਾਓਗੇ, ਬਹੁਤ ਕੁੱਟੋਗੇ, ਮਾਰੋਗੇ, ਅੱਠ ਅੱਠ ਦਸ ਦਸ ਬੰਦਿਆਂ ਨੂੰ ਕੁੱਟ ਦੋਗੇ। ਇਹ ਉਹਨਾਂ ਨੂੰ ਯਕੀਨ ਦਵਾ ਦਿੱਤਾ ਜਾਂਦਾ, ਤਾਂ ਉਹ ਇਹਦਾ ਸੇਵਨ ਕਰਨਾ ਸ਼ੁਰੂ ਕਰਦੇ ਆ। ਦੋਸਤੋ, ਮੈਂ ਇਸ ਪੁਆਇੰਟ 'ਤੇ ਪਹੁੰਚਿਆ ਕਿ ਜਿੰਨੇ ਵੀ ਮੁੰਡੇ ਇਹਦਾ ਸੇਵਨ ਕਰਦੇ ਆ ਇਹਦਾ, ਉਹ ਇਕੱਲੇ ਨਾਲ ਇਕੱਲਾ ਨਹੀਂ ਲੜਦੇ, ਉਹ ਦਸ ਦਸ ਪੰਦਰਾਂ ਪੰਦਰਾਂ ਇਕੱਠੇ ਹੋ ਕੇ ਇੱਕ ਨੂੰ ਕੁੱਟਦੇ ਆ। ਫਿਰ ਕਿੰਨੀ ਕੁ ਬਹਾਦਰੀ ਆ ਦੋਸਤੋ? ਕੀ ਤੁਸੀਂ ਬਹਾਦਰ ਹੋ ਗਏ ਇਹਨੂੰ ਖਾ ਕੇ? ਸੋਚਿਓ ਜ਼ਰੂਰ ਅਤੇ ਮਾਂ ਪਿਓ ਜ਼ਰੂਰ ਸੋਚਣ, ਕਿਉਂਕਿ ਇਹ ਵੀਡੀਓ ਪੁਆਇੰਟ ਟੂ ਪੁਆਇੰਟ ਚੱਲੂਗੀ, ਠੀਕ ਆ ਨਾ? ਉਹਨਾਂ ਨੂੰ ਲੱਗਦਾ ਵੀ ਅਸੀਂ ਬਹੁਤ ਤਕੜੇ ਹੋ ਜਾਂਦੇ ਹਾਂ, ਪਰ ਮੈਂ ਤਾਂ ਦੇਖਿਆ ਨਹੀਂ ਕੋਈ ਵੀ ਇਹ ਖਾ ਕੇ ਤਕੜਾ ਹੋ ਗਿਆ ਹੋਵੇ। ਆਮ ਜਿਹੜੇ ਕਿਸਾਨਾਂ ਦੇ ਬੱਚੇ ਜਿਹੜੇ ਨਹੀਂ ਖਾਂਦੇ, ਜਾਂ ਜਿਹੜੇ ਮਜ਼ਦੂਰਾਂ ਦੇ ਬੱਚੇ ਜਿਹੜੇ ਇਹ ਨਹੀਂ ਖਾਂਦੇ, ਉਹ ਇਕੱਲੇ ਇਹਨਾਂ ਆਹ ਖਾਣ ਵਾਲੇ ਚਾਰ ਚਾਰ ਪੰਜ ਪੰਜ ਨੂੰ ਕੁੱਟ ਦਿੰਦੇ ਆ। ਉਹ ਦਸ ਦਸ ਇਕੱਠੇ ਹੋ ਕੇ ਇੱਕ ਬੰਦੇ ਨੂੰ ਕੁੱਟਣ ਆਉਂਦੇ ਨੇ, ਫਿਰ ਉਹ ਕਿੰਨੇ ਕੁ ਤਕੜੇ ਹੋ ਗਏ? ਸੋਚਣਾ ਜ਼ਰੂਰ ਦੋਸਤੋ। ਦੂਸਰਾ ਜਿਹੜਾ ਪੁਆਇੰਟ ਆ ਉਹ ਇਹ ਹੈ ਵੀ ਕੰਮ ਬਹੁਤ ਕਰ ਲੈਂਦੇ ਹਾਂ ਅਸੀਂ, ਸਾਨੂੰ ਥਕਾਵਟ ਹੋ ਜਾਂਦੀ ਇਸ ਕਰਕੇ ਖਾਂਦੇ ਹਾਂ। ਇਹ ਪੁਆਇੰਟ ਕਿਸੇ ਹੱਦ ਤੱਕ ਹੈਗਾ ਵੀ ਆ, ਕਿਉਂਕਿ ਜੋ ਵੀ ਆਪਾਂ ਮੈਡੀਸਨ ਖਾਂਦੇ ਹਾਂ ਨਾ, ਉਹਦੇ ਨਾਲ ਕੁਛ ਐਨਰਜੀ ਆਪਾਂ ਨੂੰ ਮਿਲਦੀ ਆ, ਕੁਛ ਉਹ ਐਨਰਜੀ ਡਰਿੰਕ ਹੁੰਦੀ ਆ, ਉਹਦੇ ਨਾਲ ਥੋੜ੍ਹੀ ਬਹੁਤ ਐਨਰਜੀ ਮਿਲਦੀ ਆ, ਪਰ ਓਵਰਆਲ ਆਪਣੇ ਐਨਰਜੀ ਡਾਊਨ ਹੋ ਰਹੀ ਹੁੰਦੀ ਆ। ਦਸ ਵੀਹ ਮਿੰਟ ਐਨਰਜੀ ਆਉਂਦੀ ਆ, ਪਰ ਓਵਰਆਲ ਸਰੀਰ ਦੀ ਐਨਰਜੀ ਡਾਊਨ ਹੋ ਰਹੀ ਹੁੰਦੀ ਆ, ਕੰਮ ਨਹੀਂ ਹੁੰਦਾ। ਫਿਰ ਪਹਿਲਾਂ ਪਹਿਲਾਂ ਲੱਗਦਾ ਵੀ ਇਹ ਖਾ ਕੇ ਬਹੁਤ ਕੰਮ ਕਰ ਲਾਂਗੇ, ਪਰ ਨਹੀਂ, ਕੰਮ ਨਹੀਂ ਹੁੰਦਾ। ਝੋਨਾ ਲਾਉਣ ਬਿਹਾਰ ਤੋਂ ਆਪਣੇ ਬਿਹਾਰੀ ਆਉਂਦੇ ਨੇ, ਉਹ ਇਹ ਨਹੀਂ ਖਾਂਦੇ, ਠੀਕ ਹੈ ਨਾ? ਚੌਲ ਖਾਂਦੇ ਨੇ ਉਹ ਉਬਾਲ ਕੇ, ਸਾਦਾ ਭੋਜਨ ਖਾਂਦੇ ਨੇ, ਦਹੀਂ ਖਾਂਦੇ ਆ, ਅਤੇ ਉਹ ਕਿੰਨਾ ਝੋਨਾ ਲਾਉਂਦੇ ਨੇ ਝੁੱਕ ਕੇ, ਕੋਡੇ ਹੋ ਹੋ ਕੇ। ਅਤੇ ਆਪਣੇ ਜਿਹੜੇ ਲੋਕ ਨੇ ਉਹ ਨਹੀਂ ਓਨਾ ਲਾਉਂਦੇ। ਮੈਂ ਆਪਣੇ ਲੋਕਾਂ ਨੂੰ ਨੀਵਾਂ ਨਹੀਂ ਦਿਖਾ ਰਿਹਾ, ਪੰਜਾਬੀਆਂ ਨੂੰ ਨੀਵਾਂ ਨਹੀਂ ਕਰ ਰਿਹਾ, ਪਰ ਇਹ ਸੱਚ ਹੈ। ਜਿਹੜੇ ਇਹ ਕਹਿੰਦੇ ਨੇ ਵੀ ਇਹ ਖਾ ਕੇ ਕੰਮ ਵੱਧ ਹੋ ਜਾਂਦਾ, ਉਹਨਾਂ ਵਾਸਤੇ ਪੁਆਇੰਟ ਮੈਨੇ ਦਿੱਤਾ ਵੀ ਉਹ ਕਿੰਨਾ ਕੰਮ ਕਰਦੇ ਨੇ, ਆਹ ਨਹੀਂ ਖਾਂਦੇ। ਹੋਰ ਵੀ ਤੁਸੀਂ ਦੇਖੋ, ਆਪਣੇ ਪੰਜਾਬ ਦੇ ਵਿੱਚ ਬਹੁਤ ਪੰਜਾਬੀ ਇਸ ਤਰ੍ਹਾਂ ਦੇ ਨੇ ਜਿਹੜੇ ਬਹੁਤ ਜ਼ਿਆਦਾ ਕੰਮ ਕਰਦੇ ਨੇ, ਆਪਣੇ ਪਿੰਡਾਂ ਦੇ ਵਿੱਚ ਭਰੇ ਪਏ ਨੇ, ਉਹ ਨਹੀਂ ਖਾਂਦੇ ਇਹ, ਬੜਾ ਕੰਮ ਕਰਦੇ ਨੇ, ਉਹਨਾਂ ਦੇ ਬਰਾਬਰ ਆਹ ਖਾਣ ਵਾਲੇ ਕੰਮ ਹੀ ਨਹੀਂ ਕਰ ਸਕਦੇ। ਅਤੇ ਦੋਸਤੋ, ਜਿਹੜਾ ਤੀਸਰਾ ਪੁਆਇੰਟ ਆ, ਨਵੇਂ ਮੁੰਡਿਆਂ ਨੂੰ ਇਹ ਖਾਣ ਵਾਸਤੇ ਜਿਹੜਾ ਮਜਬੂਰ ਕਰਦਾ, ਉਹ ਤੀਸਰਾ ਪੁਆਇੰਟ ਹੈ ਸੈਕਸ ਐਜੂਕੇਸ਼ਨ ਦੀ ਘਾਟ। ਮਤਲਬ ਉਹਨਾਂ ਨੂੰ ਉਹਨਾਂ ਦੇ ਦੋਸਤ ਯਕੀਨ ਦਿਵਾਉਂਦੇ ਆ ਕਿ ਤੁਸੀਂ ਇਹ ਖਾ ਕੇ ਪਾਵਰ 'ਚ ਆ ਜਾਓਗੇ, ਤੁਹਾਡੀ ਜਿਹੜੀ ਪਾਵਰ ਹੈ ਸੈਕਸ਼ੂਅਲ ਉਹ ਵੱਧ ਜੂਗੀ। ਪਰ ਨਹੀਂ ਦੋਸਤੋ, ਕਿਸੇ ਵੀ ਵਧੀਆ ਡਾਕਟਰ ਨੂੰ ਜਾ ਕੇ ਪੁੱਛ ਲਓ ਕਿ ਇਸ ਤਰ੍ਹਾਂ ਦੀ ਮੈਡੀਸਨ ਦਾ ਜਿਹੜਾ ਦੁਰਉਪਯੋਗ ਕਰ ਰਹੇ ਹੋ ਤੁਸੀਂ, ਖਾ ਰਹੇ ਹੋ ਬਿਨਾਂ ਮਤਲਬ ਤੋਂ, ਉਹਦੇ ਨਾਲ ਜਿਹੜੀ ਸੈਕਸ਼ੂਅਲ ਪਾਵਰ ਆ ਉਹ ਸਟਰੋਂਗ ਹੁੰਦੀ ਆ ਜਾਂ ਵੀਕ ਹੁੰਦੀ ਆ। ਕਿਸੇ ਵੀ ਡਾਕਟਰ ਨੂੰ ਪੁੱਛ ਲਓ, ਤੁਹਾਨੂੰ ਪਤਾ ਲੱਗ ਜੂ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜੂ। ਕਿਉਂਕਿ ਮੈਂ ਇਸ ਤਰ੍ਹਾਂ ਦੇ ਬਹੁਤ ਸਾਰੇ ਦੋਸਤਾਂ ਨੂੰ ਜਾਣਦਾ ਜਿਹੜੇ ਇਸ ਤਰ੍ਹਾਂ ਦੇ ਨਸ਼ੇ ਕਰਦੇ ਆ ਅਤੇ ਉਹਨਾਂ ਦੇ ਵਿਆਹਾਂ ਨੂੰ ਬਹੁਤ ਸਮਾਂ ਹੋ ਗਿਆ, ਬੱਚੇ ਨਹੀਂ ਹੋ ਰਹੇ। ਉਹਦਾ ਕਾਰਨ ਇਹ ਹੈ ਕਿ ਉਹ ਜਿਹੜੀ ਬੱਚਾ ਪੈਦਾ ਕਰਨ ਦੀ ਸਮਰੱਥਾ ਹੈ ਉਹ ਇਹਨਾਂ ਨਾਲ ਖਤਮ ਹੋ ਜਾਂਦੀ ਹੈ ਦੋਸਤੋ। ਪਰ ਨਵੇਂ ਮੁੰਡੇ ਨੂੰ ਇਹ ਵਿਸ਼ਵਾਸ ਦਿਵਾਇਆ ਜਾਂਦਾ ਕਿ ਤੁਹਾਡੇ 'ਚ ਪਾਵਰ ਵਧੂਗੀ, ਜਿਹੜਾ ਕਿ ਸਰਾਸਰ ਝੂਠ ਬੋਲਿਆ ਜਾਂਦਾ। ਜਿਹੜੇ ਤੁਹਾਡੇ ਦੋਸਤ ਨੇ ਉਹ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਨੇ। ਉਹ ਤੁਹਾਨੂੰ ਆ ਆਹ ਲਾਲ ਜਿਹਾ ਕੈਪਸੂਲ ਅਤੇ ਲਾਲ ਜਿਹਾ ਉਹ ਪਦਾਰਥ ਜਿਹਦੇ 'ਚ ਪਾ ਕੇ ਖਾਂਦੇ ਹੋ, ਪੀਂਦੇ ਹੋ, ਇਹ ਖਾਣ ਲਈ ਝੂਠ ਬੋਲਦੇ ਨੇ, ਕਿਉਂਕਿ ਉਹ ਦਲਦਲ 'ਚ ਫਸੇ ਹੋਏ ਨੇ। ਉਹ ਚਾਹੁੰਦੇ ਨੇ ਤੁਸੀਂ ਵੀ ਦਲਦਲ 'ਚ ਫਸ ਜਾਓ ਤਾਂ ਕਿ ਉਹਨਾਂ ਨੂੰ ਵਧੀਆ ਫੀਲਿੰਗ ਆਵੇ, ਕਿਉਂਕਿ ਉਹ ਦਲਦਲ 'ਚ ਫਸੇ ਹੋਏ ਨੇ। ਹੁਣ ਉਹਨਾਂ ਨੂੰ ਲੱਗਦਾ ਤੁਸੀਂ ਬਈ ਦਲਦਲ 'ਚ ਕਿਉਂ ਨਹੀਂ ਫਸੇ, ਤੁਸੀਂ ਵੀ ਦਲਦਲ 'ਚ ਫਸੋ ਤਾਂ ਕਿ ਉਹਨਾਂ ਨੂੰ ਅੰਦਰੋਂ ਫੀਲਿੰਗ ਵਧੀਆ ਆਵੇ ਵੀ ਦੇਖੋ ਇਹ ਵੀ ਫਸਿਆ ਹੋਇਆ। ਇਸ ਕਰਕੇ ਤੁਸੀਂ ਬਚਣਾ। ਇਹ ਜਿੰਨੇ ਵੀ ਪੁਆਇੰਟ ਮੈਨੇ ਦੱਸੇ ਨੇ, ਵੈਸੇ ਤਿੰਨ ਪੁਆਇੰਟ ਦੱਸੇ ਆ, ਹੋਰ ਉਹਦੇ ਵਿੱਚ ਹੋਰ ਵੀ ਪੁਆਇੰਟ ਆ ਗਏ, ਤੁਸੀਂ ਇਹਨਾਂ ਨੂੰ ਸਮਝਣਾ, ਵੀਡੀਓ ਨੂੰ ਸ਼ੇਅਰ ਕਰਨਾ ਜਿਹੜੇ ਨਵੇਂ ਮੁੰਡੇ ਆ ਉਹਨਾਂ ਤੱਕ ਜਾਂ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ ਇਹਦੇ ਵਿੱਚ ਫਸੇ ਹੋਏ ਨੇ ਉਹਨਾਂ ਤੱਕ, ਕਿ ਇਹ ਝੂਠ ਬੋਲ ਕੇ, ਝੂਠ ਦਾ ਪ੍ਰਚਾਰ ਕਰਕੇ ਤੁਸੀਂ ਇਹਦੇ ਵਿੱਚ ਫਸ ਰਹੇ ਹੋ, ਝੂਠ ਦਾ ਪ੍ਰਚਾਰ ਕਰਕੇ ਤੁਹਾਨੂੰ ਇਹਦੇ ਵਿੱਚ ਫਸਾਇਆ ਜਾ ਰਿਹਾ। ਬਾਅਦ 'ਚ ਤੁਹਾਨੂੰ ਪਤਾ ਲੱਗ ਜਾਣਾ ਕਿੰਨੀ ਕੁ ਤੁਹਾਡੇ 'ਚ ਤਾਕਤ ਆਉਂਦੀ ਆ, ਕਿੰਨਾ ਕੁ ਤੁਸੀਂ ਕੰਮ ਕਰਦੇ ਹੋ ਜਾਂ ਕਿੰਨੇ ਕੁ ਤੁਸੀਂ ਬੰਦੇ ਕੁੱਟਦੇ ਹੋ, ਇਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਅਤੇ ਨਵੇਂ ਮੁੰਡੇ ਵੀਡੀਓ ਨੂੰ ਨਾ ਸ਼ੇਅਰ ਕਰਿਓ, ਪੂਰੀ ਵੀਡੀਓ ਦੇਖਿਓ ਅਤੇ ਅੱਗੇ ਵੀ ਜਿਹਨੂੰ ਸ਼ੇਅਰ ਕਰੋ ਉਹਨੂੰ ਵੀ ਕਹੋ ਕਿ ਪੂਰੀ ਵੀਡੀਓ ਦੇਖੇ, ਫੇਰ ਹੀ ਇਹ ਗੱਲਾਂ ਸਮਝ ਆਉਣਗੀਆਂ। ਦੋਸਤੋ, ਗੰਭੀਰ ਮੁੱਦਾ, ਕੌਣ ਵੇਚਦਾ, ਕੌਣ ਖਾਂਦਾ, ਇਹਨੂੰ ਛੱਡ ਕੇ ਪੁਆਇੰਟ ਸਮਝਣੇ ਆ ਕਿ ਖਾਣ ਕਿਉਂ ਲੱਗ ਰਹੇ ਨੇ ਅਤੇ ਉਹਨਾਂ ਨੂੰ ਰੋਕਣਾ ਕਿੱਦਾਂ। ਉਹਨਾਂ ਨੂੰ ਇਹ ਪੁਆਇੰਟ ਸਮਝਾਉਣੇ ਆ, ਫਿਰ ਰੁਕਣਗੇ ਉਹ, ਨਹੀਂ ਉਹਨਾਂ ਨੇ ਰੁਕਣਾ ਨਹੀਂ, ਕਿਉਂਕਿ ਇਹਨਾਂ ਨੂੰ ਕੋਈ ਸਹੀ ਐਜੂਕੇਸ਼ਨ ਨਹੀਂ ਦੇ ਰਿਹਾ। ਅਤੇ ਬਾਕੀ ਐਜੂਕੇਸ਼ਨ ਲੈਣਾ ਵੀ ਤੁਹਾਡੇ ਆਪਣੇ ਹੱਥ ਦੇ ਵਿੱਚ ਆ। ਤੁਸੀਂ ਕਿਸੇ ਵੀ ਵਧੀਆ ਡਾਕਟਰ ਤੋਂ ਇਸ ਪ੍ਰਤੀ ਐਜੂਕੇਸ਼ਨ ਲੈ ਸਕਦੇ ਹੋ ਕਿ ਕੀ ਇਸ ਤਰ੍ਹਾਂ ਦੀ ਮੈਡੀਸਨ ਖਾ ਕੇ ਤੁਹਾਡੇ 'ਚ ਕੋਈ ਵਿਸ਼ੇਸ਼ ਤਾਕਤ ਆਉਂਦੀ ਆ ਜਾਂ ਨਹੀਂ ਆਉਂਦੀ, ਇਹ ਤੁਸੀਂ ਪੁੱਛ ਸਕਦੇ ਹੋ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ।